ਦੋਸਤੋ, ਅੱਜ ਨਾ ਆਪਾਂ ਤੁਹਾਡੇ ਵਾਸਤੇ ਬਾਈ ਇੱਕ ਫਾਰਮ ਲੈ ਕੇ ਆਏ ਆ। ਇਹ ਫਾਰਮ ਸੇਲ ਵਾਸਤੇ ਵੀ ਆ ਤੇ ਜੇ ਕੋਈ ਰੈਂਟ ਤੇ ਲੈਣਾ ਚਾਹੁੰਦਾ ਹੋਵੇ ਉਹ ਵੀ ਆ, ਤੇ ਜੇ ਕੋਈ ਚੀਜ਼ਾਂ ਇਹਦੇ ਵਿੱਚੋਂ ਲੈ ਕੇ ਜਾਣਾ ਚਾਹੁੰਦਾ ਉਹਦੇ ਵਾਸਤੇ ਵੀ ਆ। ਬਾਕੀ ਆਪਾਂ ਸਾਰੀ ਗੱਲਬਾਤ ਕਰਾਂਗੇ। ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਜੀ ਆਪਣਾ ਨਾਮ ਤੇ ਆਪਣਾ ਪਿੰਡ ਜ਼ਰੂਰ ਦੱਸ ਦਈਏ ਜੀ ਇੱਕ ਵਾਰੀ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ, ਪਿੰਡ ਚੱਕ ਬਖਤੂ ਹੈ, ਜ਼ਿਲ੍ਹਾ ਬਠਿੰਡਾ ਜੀ।
ਪਿੰਡ ਚੱਕ ਬਖਤੂ, ਜ਼ਿਲ੍ਹਾ ਬਠਿੰਡਾ ਜੀ। ਠੀਕ ਹੈ ਜੀ। ਤੇ ਇਹ ਜਿਹੜਾ ਫਾਰਮ ਆ ਜੀ ਆਪਾਂ ਪਾਇਆ ਹੋਇਆ ਹਨਾ, ਇਹ ਕਿੰਨੇ ਏਰੀਏ ਦੇ ਵਿੱਚ ਹੈ ਜੀ?
ਹਾਂਜੀ,
ਇਹ
ਇਹ ਜੀ ਪੌਣੇ ਸੱਤ ਕਨਾਲਾਂ ਚ ਹੈ।
ਪੌਣੇ ਸੱਤ ਕਨਾਲਾਂ ਦੇ ਵਿੱਚ ਹੈ ਜੀ।
ਹਾਂਜੀ,
ਠੀਕ ਹੈ ਜੀ। ਤੇ ਇੱਥੇ ਕਿੰਨੇ ਕੁ ਪਸ਼ੂ ਸੀਗੇ ਜੀ ਆਪਣੇ ਕੋਲੇ ਪਹਿਲਾਂ?
ਇਹ ਇੱਥੇ ਨੱਬੇ ਪਸ਼ੂ ਸੀ ਸਾਡੇ ਕੋਲ ਜੀ।
ਨੱਬੇ ਸੀਗੇ ਜੀ।
ਹਾਂਜੀ,
ਜਿਹੜੇ ਉਹ ਪਸ਼ੂ ਆ ਹੁਣ ਉਹ ਆਪਾਂ ਕਿੱਥੇ ਲੈ ਗਏ ਜੀ?
ਅਸੀਂ ਮੋਹਾਲੀ ਲੈ ਗਏ ਜੀ, ਸਾਰੇ ਪਸ਼ੂ ਮੋਹਾਲੀ ਲੈ ਗਏ।
ਸਾਰੇ ਪਸ਼ੂ ਮੋਹਾਲੀ ਲੈ ਗਏ ਜੀ। ਠੀਕ ਹੈ ਜੀ। ਤੇ ਹੁਣ ਇਹ ਜਿਹੜਾ ਫਾਰਮ ਆ ਜੀ, ਇਹ ਆਪਾਂ ਕਾਹਤੇ ਕਾਹਤੇ ਦੇਣਾ ਜੀ? ਮੰਨ ਲਓ ਸੇਲ ਵਾਸਤੇ ਵੀ ਆ ਤੇ
ਬਾਈ ਜੀ। ਬਈ ਸੇਲ ਵਾਸਤੇ ਵੀ ਹੈ, ਰੈਂਟ ਵਾਸਤੇ ਵੀ ਹੈ, ਤੇ ਜੇ ਕੋਈ ਸਾਰਾ ਸਮਾਨ ਪੱਟ ਕੇ ਲੈ ਕੇ ਆਉਣਾ ਉਹਦੇ ਵਾਸਤੇ ਵੀ ਹੈ।
ਉਹਦੇ ਵਾਸਤੇ ਵੀ ਹੈ ਜੀ।
ਹਾਂਜੀ ਹਾਂਜੀ, ਲੈ ਕੇ ਸਾਰੇ ਸਾਰਾ ਨਾ ਬਹੁਤ ਛੱਡਣਾ ਰੱਖਾ ਨਹੀਂ।
ਜੇ ਕੋਈ ਪੱਟ ਕੇ ਲੈ ਕੇ ਜਾਣਾ, ਲੈ ਕੇ ਸਾਰਾ ਜਾਣਾ ਪਊਗਾ ਜਾਂ ਵਿੱਚ ਛੱਡਣਾ ਡੱਕਾ ਨਹੀਂ ਗਾ ਜੀ, ਸਾਰਾ ਲੈ ਕੇ ਜਾਣਾ ਪਊਗਾ ਜੀ।
ਹਾਂਜੀ, ਸਾਰਾ ਦੇ ਕੇ ਲੈ ਕੇ ਜਾਣਾ।
ਠੀਕ ਹੈ ਜੀ। ਤੇ ਜੇ ਕਿਸੇ ਨੇ ਇੱਥੇ ਲਿਆ ਕੇ ਗਾਵਾਂ ਰੱਖਣੀਆਂ ਹੋਣ ਤਾਂ ਉਹਦਾ ਜਿਹੜਾ ਕਿਰਾਇਆ ਹੋਊਗਾ ਜੀ ਉਹ ਕਿੰਨਾ ਹੋਊਗਾ ਜੀ?
ਰੈਂਟ ਉਹਦਾ ਰੈਂਟ ਉਹ ਮੁੰਡਾ ਦੱਸੂਗਾ ਜੀ।
ਠੀਕ ਹੈ ਜੀ। ਆਪਾਂ ਨੰਬਰ ਦੇ ਦੇਣਾ ਦੋਸਤੋ ਤੇ ਉਹ ਤੁਹਾਡੇ ਨਾਲ ਗੱਲਬਾਤ ਕਰੂਗਾ ਤੇ ਬਾਈ ਨਾਲ ਗੱਲ ਕਰ ਲਿਓ ਤੁਸੀਂ।
ਹਾਂ ਹਾਂ,
ਜਿਹੜਾ ਵੀ ਮਤਲਬ ਤੁਹਾਨੂੰ ਲੱਗਿਆ ਵੀ ਜੇ ਕਿਸੇ ਨੇ ਇੱਥੇ ਰੈਂਟ ਤੇ ਲੈਣਾ ਹੋਵੇ ਤਾਂ ਪਿੰਡ ਹੈਗਾ ਜੀ ਇਹ ਚੱਕ ਬਖਤੂ, ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ ਗਾ।
ਇੱਕ ਬਖਤੂ ਉਹ ਚਮੜੇ ਦੇ ਕੋਲੇ ਹੈ।
ਤੇ ਬਾਕੀ ਜੇ ਆਪਾਂ ਗੱਲ ਕਰ ਲਈਏ ਹਨਾ ਜੀ, ਤਾਂ ਇਹਦੇ ਵਿੱਚ ਸੱਜਣੋ ਆਪਾਂ ਜਿਹੜੀ ਤੁਹਾਨੂੰ ਚੀਜ਼ ਦਿਖਾਉਣ ਲੱਗੇ ਆ ਉਹ ਇਹਦੇ ਵਿੱਚ ਬਾਈ ਤੂੜੀ ਵੀ ਪਈ ਹੈ। ਤੂੜੀ ਕਿੰਨੀ ਕੁ ਪਈ ਹੈ ਜੀ ਹੁਣ ਇਹ?
ਤੂੜੀ ਜੀ ਉਨੱਤੀ ਤੇ ਦਸ ਉਨਤਾਲੀ ਟਾਲੀਆਂ ਪੰਜਾਂ।
ਉਨਤਾਲੀ ਟਰਾਲੀਆਂ ਹਜੇ ਪਈਆਂ ਜੀ, ਪੰਦਰਾਂ ਕਿੱਲਿਆਂ ਦਾ ਚਾਰ ਪਿਆ ਹਨਾ।
ਹਾਂਜੀ, ਤੇ ਪੰਦਰਾਂ ਕਿੱਲਿਆਂ ਦਾ ਚਾਰ ਪਿਆ। ਹਾਂਜੀ,
ਲੈ ਆਜੋ ਦੋਸਤੋ, ਤੁਹਾਨੂੰ ਆਪਾਂ ਚਾਰ ਵੀ ਦਿਖਾ ਦਿੰਦੇ ਆ ਬਾਈ ਇੱਧਰਲੇ ਪਾਸੇ ਨਾ ਜਿਹੜਾ ਚਾਰ ਇਹਨਾਂ ਨੇ ਇੱਥੇ ਦੱਬਿਆ ਹੋਇਆ ਹੈਗਾ, ਅੱਧਾ ਪਿੱਟ ਜਿਹੜਾ ਉਹ ਲੱਗਿਆ ਹੋਇਆ ਤੇ ਅੱਧਾ ਪਿੱਟਾ ਜਿਹੜਾ ਆਹ ਚਾਰ ਦਾ ਨਾ ਇਹ ਸਾਰਾ ਹਜੇ ਇੱਥੇ ਪਿਆ ਹੈਗਾ। ਤੇ ਪੰਦਰਾਂ ਕਿੱਲਿਆਂ ਦਾ ਚਾਰ ਜਿਵੇਂ ਇਹ ਦੱਸਦੇ ਆ ਵੀ ਇੱਥੇ ਪਿਆ ਹੈਗਾ। ਤੇ ਇਹ ਜਿਹੜੀਆਂ ਗਾਵਾਂ ਨੇ ਮੋਹਾਲੀ ਲੈ ਗਏ ਇਹ ਸਾਰੀਆਂ, ਮਤਲਬ ਫੈਮਿਲੀ ਇਹਨਾਂ ਦੀ ਉੱਥੇ ਰਹਿੰਦੀ ਆ, ਤਾਂ ਕਰਕੇ ਜਿਹੜੀਆਂ ਸਾਰੀਆਂ ਗਾਵਾਂ ਨੇ ਨਾ ਇਹ ਉੱਥੇ ਲੈ ਗਏ। ਸ਼ੈੱਡ ਬਹੁਤ ਵਧੀਆ ਜੀ। ਜੇ ਆਪਾਂ ਸ਼ੈੱਡ ਦੀ ਗੱਲ ਕਰ ਲਈਏ ਜੀ ਇਕੱਲੇ ਦੀ ਹਨਾ, ਵੀ ਕਵਰ ਕਿੰਨਾ ਜੀ ਸਾਰਾ ਸ਼ੈੱਡ ਇਹ ਜਿਹੜਾ ਹੈਗਾ ਗਾ?
ਇਹ ਸੌ ਬਾਈ ਅੱਸੀ ਹੈ ਜੀ।
ਸੌ ਬਾਏ ਅੱਸੀ ਦਾ ਜੀ।
ਹਾਂਜੀ,
ਠੀਕ ਹੈ। ਲੈ ਵੀ ਸੱਜਣੋ, ਇਹ ਸੌ ਬਾਏ ਅੱਸੀ ਦਾ ਜਿਹੜਾ ਸ਼ੈੱਡ ਹੈ ਇਹ ਸਾਰਾ ਸੇਲ ਵਾਸਤੇ ਵੀ ਆ, ਰੈਂਟ ਵਾਸਤੇ ਵੀ ਆ, ਜਿਵੇਂ ਵੀ ਤੁਹਾਨੂੰ ਠੀਕ ਲੱਗਦਾ ਹੋਵੇ ਉਵੇਂ ਤੁਸੀਂ ਕਰ ਸਕਦੇ ਹੋ।
ਇਹ ਅੰਦਰ ਬਾਹਰ ਖਾਨੇ ਹੀ ਬਣੇ ਵੇ ਜੀ ਇਹਨਾਂ ਦੀ, ਉਹ ਵਿਖਾ ਦਿਓ ਸੀ ਜਾ ਕੇ।
ਹਾਂ, ਆਜੋ ਆਪਾਂ ਤੁਹਾਨੂੰ ਖਾਨੇ ਦਿਖਾ ਦਈਏ ਸੱਜਣੋ ਵੀ ਇਹਦੇ ਵਿੱਚ ਜਿਹੜੇ ਖਾਨੇ ਵੀ ਬਣੇ ਹੋਏ ਆ ਹਨਾ।
ਹਾਂਜੀ,
ਆਜੋ ਵੀ ਸਾਰਾ ਕੁਝ ਬਣਿਆ ਹੋਇਆ ਜੀ।
ਡਿੱਗੀਆਂ ਵੀ ਹੋਣੀਆਂ ਸਾਰੇ ਖਾਨੇ 'ਚ,
ਲਓ ਵੀ ਆਜੋ ਤੁਹਾਨੂੰ ਆਹ ਦਿਖਾਉਣੇ ਆ ਬਈ ਆਪਾਂ। ਆਹ ਜਿਹੜੇ ਪੈਨ ਬਣੇ ਹੋਏ ਆ ਬਈ, ਇਧਰੋਂ ਦੇਖ ਲਓ ਤੁਸੀਂ, ਆਹ ਇੱਧਰ ਖੁਰਲੀ ਬਣੀ ਹੋਈ ਆ ਇਸ ਤਰੀਕੇ ਦੀ ਵਿਚਾਲੇ, ਤੇ ਇੱਥੇ ਪੱਠੇ ਪੈਂਦੇ ਆ, ਤੇ ਇੱਧਰ ਪਾਈਪਾਂ ਲੱਗੀਆਂ ਹੋਈਆਂ ਨੇ ਆਹ ਸਾਈਡ ਤੇ, ਤੇ ਆਹ ਇੱਧਰ ਸਾਰਾ ਜਿਹੜਾ ਇੱਧਰ ਪੈਨ ਬਣੇ ਹੋਏ ਆ ਵੀ ਤੁਸੀਂ ਜਿਸ ਤਰੀਕੇ ਦੀਆਂ ਗਾਵਾਂ ਰੱਖਣੀਆਂ ਹੋਣ ਦੁੱਧ ਚੋਣ ਵਾਲੇ ਅਲੱਗ ਬਣੇ ਹਨਾ ਜੀ, ਗੱਭਣਾਂ ਵਾਸਤੇ ਅਲੱਗ ਆ।
ਦੁੱਧ ਦੁੱਧ ਚੋਣ ਵਾਲੇ।
ਇਹਦੇ ਵਿੱਚ ਲਗਭਗ ਇੱਕ, ਦੋ, ਤਿੰਨ, ਚਾਰ ਤੇ ਪੰਜ, ਪੰਜ ਇੱਧਰਲਾ ਇੱਧਰਲੇ ਪਾਸੇ ਬਾਈ ਇਹਦੀ ਜਿਹੜੀ ਪਾਰਟੀਸ਼ਨ ਕੀਤੀ ਹੋਈ ਆ, ਤੇ ਇੱਧਰ ਵੀ ਇੱਕ, ਦੋ, ਤਿੰਨ, ਚਾਰ, ਚਾਰ ਇੱਧਰ ਹੈ, ਆ ਜਗ੍ਹਾ ਹੋ ਗਈ ਹਨਾ।
ਇੱਕ ਪਰੇ ਹੈਗਾ। ਹਾਂਜੀ।
ਤੇ ਇੱਧਰ ਮੈਂ ਤੁਹਾਨੂੰ ਹੋਰ ਦਿਖਾਉਣਾਗਾ।
ਤੇ ਗਾਹਾਂ ਇੱਕ ਖੁਰਲੀ ਹੈ ਪਸ਼ੂਆਂ ਵਾਸਤੇ ਅਲੱਗ ਬਣਾ,
ਹਾਂ, ਇੱਕ ਜਗ੍ਹਾ ਇਹਦੀ ਆ ਸੀਗੀ ਬਾਈ, ਇੱਧਰਲੇ ਪਾਸੇ ਹੈਗੀ ਆ, ਆ ਦੇਖੋ, ਠੀਕ ਹੈ। ਆ ਜਗ੍ਹਾ ਇਹ ਵੀ ਇੱਕ ਤਰੀਕੇ ਦਾ ਪ੍ਰੋਪਰ ਬਣਿਆ ਹੋਇਆ ਬਾਈ, ਜਿਵੇਂ ਇਹਦੇ ਵਿੱਚ ਆਪਾਂ ਗੱਬਣ ਗੁੱਬਣ ਪਸ਼ੂ ਆ ਉਹ ਖੜਾ ਸਕਦੇ ਆ, ਠੀਕ ਹੈ, ਤੇ ਜਿਸ ਤਰੀਕੇ ਦੀ ਆਪਾਂ ਨੂੰ ਲੋੜ ਹੈਗੀ ਹਨਾ। ਤੇ ਬਾਕੀ ਮੈਂ ਗੱਲ ਕਰ ਲਾਂ ਇਧਰਲੇ ਪਾਸੇ ਬਾਈ ਖੁਰਲੀ ਆ, ਆਹ ਬਣੀ ਹੋਈ ਆ ਹਨਾ। ਤੇ ਆਹ ਦੇਖੋ ਇਧਰਲੇ ਪਾਸੇ ਖੁਰਲੀ ਬਣੀ ਹੋਈ ਆ ਬਾਈ ਪ੍ਰੋਪਰ। ਤੇ ਇਧਰਲੇ ਪਾਸੇ ਜਿਹੜੀਆਂ ਚੀਜ਼ਾਂ ਬਣੀਆਂ ਹੋਈਆਂ ਆਹ ਵੱਛੀਆਂ ਵਾਸਤੇ ਵੀ ਇਹਨਾਂ ਨੇ ਅਲੱਗ ਪੋਰਸ਼ਨ ਬਣਾਇਆ ਹੋਇਆ ਸੀਗਾ ਇੰਨਾ ਕੁ। ਤੇ ਆਹ ਉੱਪਰ ਇਧਰਲੇ ਪਾਸੇ ਕਮਰਾ ਹਨਾ, ਜਿਵੇਂ ਮੰਨ ਲਓ ਕਈ ਵਾਰੀ ਕੋਈ ਕੰਮ ਵਾਲੇ ਬੰਦੇ ਰਹਿੰਦੇ ਆ ਤਾਂ ਉਹ ਇੱਥੇ ਰਹਿ ਸਕਦੇ ਆ, ਕਮਰਾ ਪ੍ਰੋਪਰ ਇਹਨਾਂ ਲਈ ਤਿਆਰ ਕੀਤਾ ਹੋਇਆ ਸੀਗਾ, ਠੀਕ ਆ।
ਉਹ ਆਪ ਕਮਰਾ ਜੀ ਆਹ।
ਤੇ ਪਾਣੀ ਪੂਣੀ ਦਾ ਫੁੱਲ ਪ੍ਰਬੰਧ ਆ। ਬਾਕੀ ਤੁਹਾਨੂੰ ਦੱਸ ਕੇ ਹਟਿਆ ਵੀ ਇੱਥੇ ਨੱਬੇ ਗਾਵਾਂ ਇਹਨਾਂ ਦੀਆਂ ਇੱਥੇ ਰਹਿੰਦੀਆਂ ਸੀਗੀਆਂ ਬਾਈ, ਜਿਵੇਂ ਆਪਾਂ ਫਾਰਮ ਦੀ ਗੱਲ ਕਰ ਲਈਏ ਇੱਕ, ਤੇ ਪ੍ਰੋਪਰ ਇੱਥੇ ਸਹੂਲਤ ਆ ਸਾਰੀ ਜਿਹੜੀ ਵੀ ਫਾਰਮਾਂ ਦੇ ਵਿੱਚ ਹੁੰਦੀ ਆ, ਠੀਕ ਆ। ਤੇ ਜੇ ਤੁਸੀਂ ਇਹ ਰੈਂਟ ਤੇ ਲੈਣਾ ਤਾਂ ਰੈਂਟ ਤੇ ਲੈ ਸਕਦੇ ਹੋ। ਤੇ ਆਹ ਜਗ੍ਹਾ ਦੇਖ ਸਕਦੇ ਹੋ, ਇੱਧਰ ਛਾਂ ਵਾਸਤੇ ਇਹਨਾਂ ਨੇ ਆਹ ਜਿਹੜਾ ਛੱਪੜ ਵਗੈਰਾ ਇਹਦਾ ਪਾਇਆ ਹੋਇਆ ਸੀਗਾ ਬਾਈ ਹਨਾ। ਤੇ ਸਾਰੀ ਫੁੱਲ ਫੈਸਿਲਿਟੀ ਆ ਯਾਰ, ਲਾਈਟ ਲਈ, ਪਾਣੀ ਦੀ, ਜਿਹੜੀਆਂ ਟੈਂਕੀਆਂ ਟੂੰਕੀਆਂ ਸਾਰੀਆਂ ਧਰੀਆਂ ਹੋਈਆਂ ਬਾਈ, ਉਹ ਦੇਖ ਲਓ ਉੱਪਰ ਪਈਆਂ ਹਨਾ। ਮਤਲਬ ਕਿੰਨੇ ਕੁ ਦਿਨ ਹੋ ਗਏ ਲੈ ਕੇ ਗਏ ਨੂੰ ਜੀ?
ਤੇ ਪੰਦਰਾਂ ਕੁ ਦਿਨ ਹੋਏ ਜੀ।
ਪੰਦਰਾਂ ਕੁ ਦਿਨ ਹੀ ਹੋਏ ਜੀ ਹਜੇ, ਠੀਕ ਹੈ।
ਹਾਂਜੀ। ਤਿੰਨ ਪਹਿਲਾਂ ਲੈ ਗਏ ਸੀ ਅੱਠ ਸੱਤ ਟਰੱਕ ਜਾ ਵੜੇ, ਮੈਂ ਤਿੰਨ ਟਰੱਕ ਪੰਦਰਾਂ ਕੁ ਦਿਨ ਹੋਏ ਉਹਦੇ ਲੈ ਕੇ ਆਇਆ।
ਤੇ ਅੱਛਾ ਜੀ, ਠੀਕ ਹੈ ਜੀ। ਮਤਲਬ ਇੱਕ ਇੱਕ ਤੁਹਾਨੂੰ ਦੱਸ ਦੇਣਾ, ਫੈਨ ਆ ਜਿਹੜੇ ਪੱਖੇ ਹੈਗੇ ਆ ਉਹ ਨਹੀਂ ਹੈਗੇ ਸੱਜਣੋ ਇਹਦੇ ਵਿੱਚ ਨਾ, ਉਹ ਤੁਸੀਂ ਵੀ ਲਾ ਲਏ ਹਨਾ।
ਪੱਖੇ ਲਾ ਲਾ ਲਏ ਜੀ। ਹਾਂਜੀ ਜੀ, ਉਹ ਚਲੋ ਤਿੰਨ ਪੱਖੇ ਸੀ ਵੱਡੇ ਜੀ।
ਹਾਂ ਠੀਕ ਹੈ, ਉੱਥੇ ਲੋੜ ਸੀਗੀ ਤੇ ਉਹ ਲੈ ਗਏ ਹਨਾ, ਠੀਕ ਹੈ। ਤੇ ਆਜੋ ਆਪਾਂ ਤੁਹਾਨੂੰ ਇੱਧਰਲੇ ਪਾਸੇ ਦਿਖਾ ਦਿੰਦੇ ਆ ਬਾਈ, ਖੁੱਲਾ ਏਰੀਆ ਪੂਰਾ, ਠੀਕ ਹੈ। ਤੇ ਆਹ ਦੇਖ ਲਓ ਤੁਸੀਂ ਇੱਧਰ ਤੁਹਾਡੇ ਸਾਹਮਣੇ ਆ ਬਾਈ ਸਾਰਾ ਫਾਰਮ। ਇੱਧਰ ਮੂਹਰੋਂ ਪੱਕਾ ਕਰਿਆ ਹੋਇਆ, ਖਾਲੀ ਆ ਸਾਫ਼ ਕਰਨ ਵਾਸਤੇ, ਠੀਕ ਹੈ। ਤੇ ਆਜੋ ਤੁਹਾਨੂੰ ਇੱਧਰ ਦਿਖਾਉਣਾ ਬਾਈ ਮੈਂ। ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਹਜੇ ਤੂੜੀ ਪਈ ਆ। ਤੇ ਇੱਧਰਲੇ ਪਾਸੇ ਜਿਹੜਾ ਗੋਬਰ ਵਗੈਰਾ ਇੱਧਰਲੇ ਪਾਸੇ ਆਉਂਦਾ ਬਾਈ, ਉਹ ਸਾਰਾ ਬਾਹਰ ਇੱਧਰ ਕੱਢ ਦਿੰਦੇ ਆ, ਠੀਕ ਆ। ਇੱਧਰ ਗਾਵਾਂ ਦਾ ਜਿਹੜਾ ਪਾਣੀ ਵਗੈਰਾ ਹਨਾ, ਆਪਾਂ ਨਵਾਉਣੇ ਨਵਾਉਣੇ ਜੋ ਵੀ ਕਰਦੇ ਆ, ਉਹ ਆਹ ਜਗ੍ਹਾ ਇਹਨਾਂ ਕੋਲੇ ਖੁੱਲੀ ਪਈ ਹੈ ਇੱਥੇ ਸਾਰੀ, ਠੀਕ ਹੈ। ਜਿਵੇਂ ਇਹਨਾਂ ਨੇ ਦੱਸਿਆ ਕਿ ਪੌਣੇ ਇੱਕ ਸੱਤ ਕਨਾਲਾਂ ਇੱਥੇ ਜਿਹੜਾ ਜਗ੍ਹਾ ਹੈਗੀ ਆ ਸਾਰੀ। ਤੇ ਵਾਹਣ ਦਾ ਇਹਦਾ ਸ਼ੈੱਡ ਦਾ ਤੁਹਾਨੂੰ ਘੇਰਾ ਵੀ ਦੱਸ ਦਿੱਤਾ ਗਾ ਵੀ ਸ਼ੈੱਡ ਦਾ ਘੇਰਾ ਜਿਹੜਾ ਉਹ ਇੰਨਾ ਗਾ। ਤੇ ਬਹੁਤ ਸੋਹਣਾ ਬਾਈ ਜਿਹੜਾ ਸ਼ੈੱਡ ਇੱਥੇ ਪਿਆ ਹੋਇਆਗਾ।
ਚੌਦਾਂ ਫੁੱਟ ਰਸਤਾ ਬਾਈ ਜੀ, ਨਾਲ ਅੱਧਾ ਕਿੱਲਾ ਵਾਹੀ ਹੈ ਸਾਰਾ ਰੋਡ ਤੋਂ।
ਹਾਂ, ਇਹ ਵੀ ਵੱਡੀ ਗੱਲ ਹੈ ਜੀ। ਜਿਹੜੀ ਉਹ ਸਾਹਮਣੇ ਤੁਹਾਨੂੰ ਦਿਸ ਰਹੀ ਹੈ ਨਾ ਸੱਜਣੋ, ਉਹ ਸੜਕ ਹੈ, ਉਹ ਬਿਲਕੁਲ ਸਾਹਮਣੇ ਦਿੰਦੀ ਹੈ। ਤੇ ਜਮਾਂ ਨਾ ਅੱਧਾ ਕਿੱਲਾ ਵਾਹੀ ਦੀ ਸੜਕ ਹੈ, ਤੇ ਨਾਲ ਹੀ ਆ ਜਿਹੜਾ ਵਧੀਆ ਪੂਰਾ ਵਧੀਆ ਰਸਤਾ ਆਉਂਦਾ ਹੈਗਾ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ ਹਨਾ। ਤੇ ਬਾਕੀ ਜੇ ਮੈਂ ਗੱਲ ਕਰਾਂ ਸੇਲ ਦੀ ਤਾਂ ਉਹ ਨੰਬਰ ਦੇ ਦੇਣਾ ਮੈਂ ਤੁਹਾਨੂੰ, ਇਹਨਾਂ ਦੇ ਬੇਟਾ ਜੀ ਨੇ, ਉਹ ਤੁਹਾਨੂੰ ਦੱਸ ਦੇਣਗੇ ਬਾਈ, ਠੀਕ ਆ, ਵੀ ਕੀ ਕਹਾਣੀ ਆ, ਕਿੰਨਾ ਇਹਦਾ ਪ੍ਰਾਈਸ ਆ, ਕੀ ਗੱਲਬਾਤ ਆ ਹਨਾ, ਕਿੰਨਾ ਇਹਦੇ ਚ ਲੋਹਾ ਲੱਗਿਆ, ਸਾਰੀ ਗੱਲਬਾਤ ਬਾਈ ਤੁਹਾਡੇ ਨਾਲ ਬਣਾ ਲੈਣਗੇ ਉਹ। ਤੇ ਜਿਵੇਂ ਤੁਹਾਨੂੰ ਠੀਕ ਲੱਗੇ ਉਹ ਉਵੇਂ ਕਰ ਲਿਓ, ਠੀਕ ਠੀਕ ਹੈ ਜੀ ਤੁਸੀਂ। ਤੇ ਬਾਕੀ ਪਾਣੀ ਪੂਣੀ ਦਾ ਤੁਸੀਂ ਦੇਖ ਸਕਦੇ ਹੋ ਸਾਰਾ ਪ੍ਰਬੰਧ ਆ ਬਈ, ਪ੍ਰੋਪਰ ਫਾਰਮ ਆ ਯਾਰ, ਆਪਾਂ ਇਹ ਕਹਿ ਸਕਦੇ ਹਾਂ ਹਨਾ ਇੱਕ ਤਰੀਕੇ ਦਾ ਵੀ ਗਾਵਾਂ ਲਿਆ ਕੇ ਜੇ ਕਿਸੇ ਨੇ ਕਰਨਾ ਤਾਂ ਬਾਈ ਤਾਂ ਗਾਵਾਂ ਲਿਆ ਕੇ ਸਿਰਫ ਛੱਡਣੀਆਂ ਹੀ ਆ ਇੱਥੇ, ਹੋਰ ਕੁਝ ਨਹੀਂ ਕਰਨਾ। ਜੇ ਆਪਾਂ ਐਂ ਗੱਲ ਕਰ ਲਈਏ ਜੀ ਵੀ ਜੇ ਮੰਨ ਲਓ ਆਪਾਂ ਕੋਲ ਜਿਵੇਂ ਆਹ ਛੱਤ ਆ ਜੀ ਉੱਪਰਲੀ, ਇਹ ਲੈਣੀ ਹੋਵੇ, ਇਹ ਤਾਂ ਨਹੀਂ ਆਪਾਂ ਕੱਲ ਕੱਲੀ ਨਹੀਂ ਦੇਣੀ ਜੀ?
ਕੱਲੀ ਨਹੀਂ ਦੇਣੀ ਜੀ।
ਠੀਕ ਆ, ਕੱਲੀ ਕੋਈ ਚੀਜ਼ ਨਹੀਂ ਦੇਣੀ ਸੱਜਣੋ, ਵੀ ਜਿਹੜੀ ਚੀਜ਼ ਦੇਣੀ ਆ ਉਹ ਸਾਰੀ ਵੀ ਪ੍ਰੋਪਰ ਹੀ ਸ਼ੈੱਡ ਦੇਣਾਗਾ ਸਾਰਾ। ਹਾਂ, ਸੌ ਬਾਈ ਅੱਸੀ ਦਾ ਦੱਸਿਆ ਤੁਸੀਂ?
ਹਾਂਜੀ।
ਸੌ ਬਾਈ ਅੱਸੀ ਦਾ ਜਿਹੜਾ ਸਾਰਾ ਬਾਈ ਇਹ ਸ਼ੈੱਡ ਹੈ, ਠੀਕ ਹੈ। ਰੇਟ ਫਿਰ ਉਹ ਬਾਈ ਜੀ ਕਰਨਗੇ ਸਾਰਾ ਹੀ ਉਹ ਕਰਨਗੇ, ਠੀਕ ਹੈ ਜੀ।
ਬਾਈ ਜੀ ਕਰਨਗੇ।
ਇਹ ਨੰਬਰ ਦੇ ਦੇਣਾ ਮੈਂ ਤੁਹਾਨੂੰ ਸਕਰੀਨ ਤੇ, ਤੇ ਬਾਕੀ ਗੱਲ ਕਰ ਲਿਓ ਬਾਈ।
ਹਾਂ,
ਸਾਈਲੇਜ ਪਿਆਗਾ, ਤੂੜੀ ਪਈ ਆ, ਤੇ ਇਧਰ ਪਾਸੇ ਪੈਣ ਪੂਣ ਸਾਰਾ ਕੁਝ ਓਕੇ ਆ ਬਾਈ ਹਨਾ। ਜੇ ਕਿਸੇ ਨੇ ਸਾਰਾ ਕੁਝ ਬੱਚਾ ਜੀ।
ਤੇ ਸਾਇਲੇਜ ਵੀ ਦੇ ਦਿਆਂਗੇ, ਤੂੜੀ ਵੀ ਦੇ ਦਿਆਂਗੇ, ਸਾਨੂੰ ਕੋਈ ਦਿੱਕਤ ਨਹੀਂ, ਉੱਥੇ ਸਾਰਾ ਕੁਛ ਹੈਗਾ, ਸਭ ਕੁਝ ਵਿੱਚ ਹੀ ਦੇ ਦਾਂਗੇ। ਤਿੰਨ ਕਮਰੇ ਆ, ਉਹ ਦੋ ਹੋ ਸੀਗੇ ਜੀ।
ਤਿੰਨ ਕਮਰੇ ਆ ਜੀ, ਦੋ ਸਾਹਮਣੇ ਹਨਾ ਜੀ।
ਹਾਂਜੀ,
ਹਾਂ ਬਿਲਕੁਲ, ਉਹ ਦੋ ਤੁਹਾਨੂੰ ਉਹ ਸਾਹਮਣੇ ਕਮਰੇ ਜਿਹੜੇ ਉਹ ਦੀਂਦੇ ਹੋਣਗੇ ਬਾਈ, ਤੇ ਇੱਕ ਕਮਰਾ ਤੁਹਾਨੂੰ ਮੈਂ ਇੱਧਰ ਦਿਖਾਇਆ ਸੀਗਾ, ਇੱਧਰਲੀ ਸਾਈਡ ਹੈਗਾ ਗਾ, ਠੀਕ ਹੈ। ਤੇ ਹੋਰ ਕੋਈ ਡਿਟੇਲ ਲੈਣੀ ਹੋਵੇ, ਕੋਈ ਰਹਿ ਗਈ ਹੋਵੇ ਆਪਣੇ ਤੋਂ ਗੱਲਬਾਤ, ਤਾਂ ਤੁਸੀਂ ਸੱਜਣੋ ਬਾਈ ਨਾਲ ਕਰ ਲਿਓ ਇਹਦਾ ਸੰਪਰਕ, ਤੇ ਤੁਹਾਨੂੰ ਸਾਰੀ ਡਿਟੇਲ ਹੈ ਜਿਹੜੀ ਉਹ ਮਿਲ ਜੂ। ਧੰਨਵਾਦ ਜੀ, ਸ਼ੁਕਰੀਆ।
ਸ਼ੁਕਰੀਆ ਜੀ।